ਉਹਨਾਂ ਦੀ 15 ਕੁ ਸਾਲਾਂ ਦੀ ਧੀ ਖੀਵੀ ਮੇਰੇ ਮਨ ਨੂੰ ਭਾ ਗਈ ਹੈ, ਮੇਰੇ ਮਨ ਨੂੰ ਬੜੀ ਜਚੀ ਹੈ। ਜਿੱਥੇ ਅਕਾਲ ਪੁਰਖ ਪਰਮਾਤਮਾ ਨੇ ਚੰਗੀ ਸੂਰਤ ਖੀਵੀ ਨੂੰ ਦਿੱਤੀ ਹੈ, ਉੱਥੇ ਚੰਗੀ ਸੀਰਤ ਦਿੱਤੀ ਹੈ। ਸਾਡੇ ਘਰ ਦੇ ਵਿੱਚ ਜੇ ਉਹ ਧੀ ਆ ਜਾਵੇਗੀ ਤੇ ਸਾਡਾ ਘਰ ਸਵਰਗ ਬਣ ਜਾਵੇਗਾ। ਉਸ ਵੇਲੇ ਬੀਬੀ ਸਭਰਾਈ ਬਾਬਾ ਫੇਰੂਮੱਲ ਤੇ ਬੀਬੀ ਰਾਮੋ ਜੀ ਦੇ ਕੋਲ ਜਿਵੇਂ ਦੇਵੀ ਚੰਦ ਦੀ ਸਪੁੱਤਰੀ ਖੀਵੀ ਦੀ ਸੱਚੀ ਵਡਿਆਈ ਕਰਦੀ ਹੈ, ਉਸ ਵੇਲੇ ਦਾ ਵੇਰਵਾ ਕਵੀਸ਼ਰੀ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਕਹਿ ਰਿਹਾ।
ਕਹਿੰਦੀ ਸੁਣ ਸੁਣੀ ਗੱਲ ਵੀਰਾ, ਸੱਚੀ ਗੱਲ ਸੁਣਾਵਾਂ, ਮਾਲਕ ਕਾਜ ਸਿਰੇ ਚਾੜ੍ਹੇ, ਇਹੋ ਕਰਾਂ ਦੁਆਵਾਂ, ਹਾਂ ਦੁਆਵਾਂ।
ਤੇਰੇ ਨਾਲ ਸਲਾਹ ਹੈ ਕਰਨੀ, ਗੱਲ ਪਈ ਤਾਂ ਸੋਹਣੀ, ਖੀਵੀ ਵਰਗੀ ਸੁੰਦਰ ਲੜਕੀ ਹੋਰ ਕਿਤੇ ਨਹੀਂ ਹੋਣੀ, ਹਾਂ ਜੀ ਹੋਣੀ।
ਕਹਿੰਦੀ ਸੁਣ ਸੁਣੀ ਗੱਲ ਵੀਰਾ, ਸੱਚੀ ਗੱਲ ਸੁਣਾਵਾਂ, ਮਾਲਕ ਕਾਜ ਸਿਰੇ ਚਾੜ੍ਹੇ, ਇਹੋ ਕਰਾਂ ਦੁਆਵਾਂ, ਹਾਂ ਦੁਆਵਾਂ।
ਤੇਰੇ ਨਾਲ ਸਲਾਹ ਹੈ ਕਰਨੀ, ਗੱਲ ਪਈ ਤਾਂ ਸੋਹਣੀ, ਖੀਵੀ ਵਰਗੀ ਸੁੰਦਰ ਲੜਕੀ ਹੋਰ ਕਿਤੇ ਨਹੀਂ ਹੋਣੀ, ਹਾਂ ਜੀ ਹੋਣੀ।
ਕੱਲ੍ਹ ਨੂੰ ਮੇਰੀ ਗੋਦੀ ਦੇ ਵਿੱਚ ਮਾਤਾ ਕਹਿ ਕੇ ਬਹਿ ਗਈ, ਐਸਾ ਮਿੱਠਾ ਬੋਲ ਰਸੀਲਾ, ਠੰਡ ਕਾਲਜੇ ਪੈ ਗਈ, ਹਾਂ ਜੀ ਪੈ ਗਈ।
ਭੋਲੀ ਭਾਲੀ ਸੂਰਤ ਉਸ ਦੀ ਮਨ ਮੇਰੇ ਨੂੰ ਮੋਹਣੀ, ਖੀਵੀ ਵਰਗੀ ਸੁੰਦਰ ਲੜਕੀ ਹੋਰ ਕਿਤੇ ਨਹੀਂ ਹੋਣੀ, ਹਾਂ ਜੀ ਹੋਣੀ।
ਮਿੱਠਾ ਬੋਲ ਮੂੰਹ ਫੁੱਲ ਖਿੜਦੇ ਮਨ ਮੇਰੇ ਨੂੰ ਭਾਈ, ਖੌਰੇ ਐਸੀ ਸ਼ਕਲ ਮਨ ਮੋਹਣੀ, ਕੈਸੇ ਰੱਬ ਬਣਾਈ, ਹਾਂ ਬਣਾਈ।
ਲਿਖਿਆ ਲੇਖ ਤੋਂ ਜੇ ਹੋਇਆ ਲੈਣੇ ਸੰਗ ਵਿਆਹੁਣੀ, ਖੀਵੀ ਵਰਗੀ ਸੁੰਦਰ ਲੜਕੀ ਹੋਰ ਕਿਤੇ ਨਹੀਂ ਹੋਣੀ, ਹਾਂ ਜੀ ਹੋਣੀ।
ਆਦਰ ਨਾਲ ਬੁਲਾਉਂਦੀ ਸਭ ਨੂੰ, ਆਦਰ ਨਾਲ ਬੁਲਾਉਂਦੀ ਸਭ ਨੂੰ, ਜੀ ਜੀ ਮੁਖੋਂ ਕਰਦੀ, ਅਕਲ ਸ਼ਕਲ ਰਜ ਰਜਵੀਂ ਦਿੱਤੀ, ਹਲੀਮੀ ਤੇ ਹਮਦਰਦੀ, ਹਾਂ ਹਮਦਰਦੀ।
ਚੀਪ ਸੁਭਾਅ ਦੀ ਸੀਤਲ ਰੱਬ ਦਾ ਨਾਮ ਧਿਆਉਣੀ, ਖੀਵੀ ਵਰਗੀ ਸੁੰਦਰ ਲੜਕੀ ਹੋਰ ਕਿਤੇ ਨਹੀਂ ਹੋਣੀ, ਹਾਂਜੀ ਹੋਣੀ।
ਸਾਡਾ ਪੁੱਤ ਵੀ ਸਰਵਣ ਵਰਗਾ, ਕਿਸੇ ਗੱਲੋਂ ਨਹੀਂ ਕੁਸਾ। ਨੂਰੀ ਤੇਜੀ ਮਸਤਕ ਦੇ ਵਿੱਚ ਦਿਸੇ ਫੁਲਾਦੀ ਜੁੱਸਾ, ਹਾਂ ਬਈ ਜੁੱਸਾ।
ਉਹ ਵੀ ਕਲੀ ਕੀਮਤੀ ਐਸੀ ਹੀਰਿਆਂ ਸੰਗ ਪਰੋਣੀ, ਖੀਵੀ ਵਰਗੀ ਸੁੰਦਰ ਲੜਕੀ ਹੋਰ ਕਿਤੇ ਨਹੀਂ ਹੋਣੀ, ਹਾਂਜੀ ਹੋਣੀ।
ਮਾਪੇ ਉਸ ਦੇ ਬਹੁਤ ਕੀਮਤੀ, ਬਹੁਤ ਸੁਭਾਅ ਦੇ ਚੰਗੇ, ਬੋਲ ਤੋਲ ਦੇ ਪੂਰੇ ਸੂਰੇ, ਉਂਝ ਵੀ ਗੈਰਤ ਬੰਦੇ, ਹਾਂ ਜੀ ਬੰਦੇ।
ਸੱਚ ਜਰਨੈਲ ਆਖਦਾ ਕੋਈ ਨਾ ਗੱਲ ਲੁਕਾਉਣੀ, ਖੀਵੀ ਵਰਗੀ ਸੁੰਦਰ ਲੜਕੀ ਹੋਰ ਕਿਤੇ ਨਹੀਂ ਹੋਣੀ, ਹਾਂਜੀ ਹੋਣੀ।
ਬੀਬੀ ਸਭਰਾਈ ਨੇ ਬਾਬਾ ਫੇਰੂਮਲ ਦੇ ਕੋਲ ਦੇਵੀ ਚੰਦ ਦੀ ਸੁਪੁੱਤਰੀ ਖੀਵੀ ਦੀ ਵਡਿਆਈ ਕੀਤੀ ਹੈ। ਕੋਈ ਫੋਕੀ ਵਡਿਆਈ ਨਹੀਂ, ਜੋ ਕੁਝ ਖੀਵੀ ਦੇ ਵਿੱਚ ਸਭਰਾਈ ਨੇ ਤੱਕਿਆ ਹੈ ਉਹ ਸੱਚ ਬੋਲ ਦਿੱਤਾ ਜਾ ਕੇ ਬਾਬਾ ਫੇਰੂਮਲ ਦੇ ਪਰਿਵਾਰ ਦੇ ਕੋਲ। ਉਸ ਵੇਲੇ ਬਾਬਾ ਫੇਰੂਮਲ ਤੇ ਬੀਬੀ ਰਾਮੋ ਜੀ ਕਹਿਣ ਲੱਗੇ, ਭੈਣ ਜੀ, ਜੇ ਤੁਸੀਂ ਵਿੱਚ ਪੈ ਕੇ ਇਹ ਕਾਰਜ ਕਰੋ।